ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਆਵਾਜ਼ ਬੜੀ ਘੱਟ ਆਈ ਹੈ ਨਾ ਜੈ ਭੀਮ ਦੀ, ਹੈ ਨਾ?
ਰੰਗ ਰੁੰਗ ਗਿਆ ਨਾ ਸੰਗਾਂ ਚ।
ਰੰਗ ਗਿਆ, ਚਲੋ ਸੰਘਰਸ਼। ਅੱਛਾ ਚਲੋ, ਆਪਾਂ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਇਹ ਬੇਨਤੀ ਕਰੂੰਗਾ ਕਿ ਆਪਾਂ ਰੱਜੀ ਵਾਲੇ ਤੋਂ ਲੇਬਰ ਲੱਗੀ ਹੋਈ ਆ, ਕੰਮ ਤੇ ਲੱਗੀ ਹੋਈ ਆ। ਅੱਜ ਦਿਨ ਹੋਲੀ ਦਾ ਹੈ ਨਾ। ਮੇਰੀ ਭੈਣ ਜੀ ਕਹਿ ਰਹੀ ਆ ਕਿ ਜੈ ਭੀਮ ਦੀ ਆਵਾਜ਼ ਵੀ ਘੱਟ ਤਾਂ ਆਈ ਆ ਕਿ ਗਲੇ ਵਿੱਚ ਰੰਗ ਪੈ ਗਿਆ ਹੈ ਨਾ।
ਰੰਗ ਪਿਆ।
ਅੱਛਾ, ਹੋਲੀ ਬਾਰੇ ਪਤਾ ਹੈਗਾ ਵੀ ਹੋਲੀ ਕਿਹਨੂੰ ਕਹਿੰਦੇ ਆ, ਕਿਉਂ ਮਨਾਈ ਗਈ ਹੈ?
ਸੀਮਾ ਨੂੰ ਪਤਾ।
ਸਾਨੂੰ ਤਾਂ ਰੰਗ ਲਵਾਉਣ ਦਾ ਪਤਾ।
ਹੈ
ਸੀਮਾ ਨੂੰ ਪਤਾ, ਉਹ ਰੰਗ ਲਵਾਈ ਜਾਂਦੀ।
ਹਾਂ ਵੀ
ਹੋਲੀ ਤਾਂ ਮਨਾਈ ਦੀ, ਅਸੀਂ ਇੱਥੇ ਆਏ ਹਾਂ।
ਕੈਮਰਾਮੈਨ ਮਾੜਾ ਜਿਹਾ ਨੇੜੇ ਆ ਜਾਓ।
ਇਹ ਭਈਆਂ ਦੀ ਹੋਲੀ ਹੁੰਦੀ, ਅਸੀਂ ਭਈਆਂ 'ਚ ਕੰਮ ਕਰ ਰਹੇ ਤੇ ਭਈਏ ਉਹ ਬੱਚਿਆਂ ਨੇ ਲਾ ਦਿੱਤਾ ਸਾਨੂੰ।
ਭਈਆਂ ਨੇ ਸਾਨੂੰ ਲਪੇਟਤਾ।
ਅੱਛਾ ਅੱਛਾ, ਚਲੋ ਹੋਲੀ ਬੜੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ।
ਭਈਆਂ ਦੀ ਹੋਲੀ।
ਫਿਰੋਜ਼ਪੁਰ ਚੋਂ ਨਿਕਲਿਆ ਮੈਂ ਤਾਂ ਹੋਲੀ ਤਾਂ ਸਾਰੇ ਮਨਾ ਰਹੇ ਆ। ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਹਿੰਦੂਆਂ ਦੀ ਆ ਚਾਹੇ ਸਿੱਖਾਂ ਦੀ ਆ ਚਾਹੇ ਵਾਲਮੀਕੀਆਂ ਦੀ ਆ।
ਰੰਗ ਤਾਂ ਸਾਰੇ ਵਾਸਤੇ,
ਰੰਗ ਇੱਕ ਖੁਸ਼ੀ ਦਾ ਤਿਉਹਾਰ ਤਾਂ ਹੈਗਾ, ਪਰ ਰੰਗ ਦੇ ਵਿੱਚ ਇਹ ਗੱਲ ਆ ਕਿ ਅੱਜ ਜੇ ਹੋਲੀ ਸੀ ਤਾਂ ਹੋਲੀ ਫਿਰ ਤੁਸੀਂ ਕੰਮ ਤੇ ਕਿਉਂ ਆਏ?
ਸਾਰੇ ਵਾਸਤੇ।
ਕੰਮ ਤੇ ਫਿਰ ਸਾਡਾ ਮੀਟਰ ਆਇਆ ਸਾਨੂੰ।
ਕੰਮ ਤੇ ਅਸੀਂ ਫਿਰ ਬਾਹਰ ਦੂਜਾ ਲੱਗ।
ਇਹ ਬੜੀ ਵੱਡੀ ਇੱਕ ਗੱਲ ਆ ਕਿ ਗਰੀਬ ਦੀ ਰੋਟੀ ਕਿੱਕਰ ਤੇ ਟੰਗੀ ਹੁੰਦੀ
ਇਹਨਾਂ ਨੇ ਬੁਲਾਇਆ ਸੀ।
ਕਿੱਕਰ ਤੇ ਟੰਗੀ ਏ, ਉਹ ਲਾਉਣੀ ਲਾਉਣੀ,
ਆ ਤੇ ਗਰੀਬ ਨੂੰ ਆਪਣੀ ਰੋਟੀ ਦੇ ਨਾਲ ਮਤਲਬ ਆ,
ਤੇ ਰੋਟੀ ਦਾ ਮਤਲਬ
ਉਹ ਲਾ ਲਾ ਤੇ
ਹੈ ਨਾ, ਆਪਣੇ
ਤਾਂ
ਖਾਣੀ ਖਾਣੀ।
ਰੁਜ਼ਗਾਰ ਨਾਲ ਮਤਲਬ ਆ।
ਹਾਂਜੀ।
ਸਾਰਾ ਬਾਜ਼ਾਰ ਬੰਦ ਆ, ਸਾਰੀਆਂ ਦੁਕਾਨਾਂ ਬੰਦ ਨੇ, ਸਾਰੇ ਦਫ਼ਤਰ ਬੰਦ ਨੇ, ਪਰ ਰੱਜੀ ਵਾਲੇ ਤੋਂ ਲੇਬਰ ਜੇ ਕੰਮ ਤੇ ਆਈ, ਸਾਡੇ ਬਲਾਕ ਪ੍ਰਧਾਨ ਲੈ ਕੇ ਆਏ, ਤਾਂ ਸਾਡੇ ਇੱਕ ਵਿਚਾਰ ਆ ਕਿ ਸਾਨੂੰ ਹੋਲੀ ਜ਼ਰੂਰੀ ਨਹੀਂ ਹੈ,
ਹਾਂਜੀ। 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 ਹਾਂ, ਕੰਮ
ਨਾ ਕੰਮ ਜ਼ਰੂਰੀ।
ਸਾਨੂੰ ਕੰਮ ਜ਼ਰੂਰੀ ਹੈ ਨਾ।
ਜ਼ਰੂਰੀ ਏ। ਰੋਟੀ ਕਿੱਕਰ ਨਾਲ ਟੰਗੀ, ਉਹ ਲਾਉਣੀ ਏ, ਲਾ ਤੇ ਖਾਣੀ।
ਕਿੱਕਰ ਨਾ ਟੰਗੀ ਆ ਲਾਉਣੀ। ਚਲੋ ਦੇਖੋ, ਮੈਂ ਵੀ ਚਲੋ ਮੈਂ ਕਿਸੇ ਤਿਉਹਾਰ ਨੂੰ ਇੰਨਾ ਵੱਡਾ ਅਹਿਮ ਨਹੀਂ ਮੰਨਦਾ ਜਿੰਨਾ ਕਿ ਗਰੀਬੀ ਦੇ ਵਿੱਚ ਅਸੀਂ ਆਪਣੇ ਪਰਿਵਾਰ ਨੂੰ ਇੱਕ ਮਾਨਤਾ ਦਿੰਦੇ ਹਾਂ ਕਿ ਸਾਡੀ ਇੱਕ ਗਰੀਬੀ ਰੇਖਾ ਪਤਾ ਨਹੀਂ ਕਿੱਥੋਂ ਪੈਦਾ ਹੋ ਗਈ ਤੇ ਕਦੋਂ ਅਸੀਂ ਗਰੀਬੀ ਚੋਂ ਬਾਹਰ ਨਿਕਲਾਂਗੇ।
ਹਾਂਜੀ। ਬਾਹਰ ਨਿਕਲ।
ਕੋਈ ਤਿਉਹਾਰ ਜਿਹੜਾ ਹੈਗਾ ਉਹ ਰੋਜੀ ਰੋਟੀ ਨਾਲੋਂ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਲਈ ਮੈਂ ਤੁਹਾਡੇ ਕੋਲ ਆਇਆ
ਹਾਂਜੀ।
ਅੱਜ ਜਿਹਨੂੰ ਹੋਲੀ ਜ਼ਰੂਰੀ ਜੇ ਤੇ ਉਹ ਫਿਰ ਅੱਜ ਨਾ ਖਾਵੇ ਤੇ ਫੇਰ ਹੀ ਜੇ ਹੋਲੀ ਤਾਂ।
ਕਿ ਅੱਜ ਕੰਮ ਤੇ ਤੋਂ ਨਹੀਂ
ਤੇ ਸਾਨੂੰ ਤਾਂ ਰੋਟੀਆਂ ਦਾ ਫਿਕਰ ਹੈ ਤਾਂ ਆਏ।
ਖਾਣ ਦੀ ਗੱਲ ਹੈ, ਮੈਂ ਵੀ ਉਹੀ ਗੱਲ ਕਰਦਾ ਜਿਹੜੀ ਤੁਸੀਂ ਕਰਦੇ,
ਹਾਂ।
ਹਾਂਜੀ।
ਥੋੜਾ ਜਿਹਾ ਆਪਣਾ ਫਰਕ ਆ, ਹੈ ਨਾ।
ਹਾਂਜੀ।
ਐ ਨਹੀਂ ਧਿਆਨ ਕਰਿਓ ਕਿ ਦੇਖੋ ਤਿਉਹਾਰ ਹੁੰਦੇ ਆ ਤਗੜੇ ਬੰਦੇ, ਇੱਛਾ ਤਾਂ ਮਨਾਉਂਦੇ ਆ ਮਾੜੇ ਬੰਦੇ, ਪਰ ਮਾੜੇ ਨੂੰ ਫਿਕਰ ਹੁੰਦਾ ਕਿ ਮੈਂ ਤਾਜ਼ੀ ਕਰਨੀ ਹੈ ਤੇ ਤਾਜ਼ੀ, ਹੈ ਨਾ।
ਤਗੜੇ ਬੰਦਿਆਂ ਮਾੜੇ। ਤਾਜ਼ੀ ਖਾਣੀ। ਹਾਂਜੀ।
ਇਸ ਲਈ ਮੈਂ ਵੀ ਇਹ ਜਿਹੜੀ ਹੋਲੀ ਆ, ਬਹੁਤ ਲੋਕ ਲਿਖ ਲਿਖ ਕੇ ਪਾਈ ਜਾਂਦੇ ਆ ਹੈਪੀ ਹੋਲੀ ਹੈ, ਹੈਪੀ ਹੋਲੀ। ਮੈਂ ਵੀ ਅੱਗੋਂ ਉਹਨਾਂ ਕੁ ਜਵਾਬ ਦੇ ਦਿੰਦਾ, ਪਰ ਅੰਦਰੋਂ ਆਤਮਾ ਪਤਾ ਕੀ ਕਹਿੰਦੀ ਆ?
ਹਾਂਜੀ।
ਸਾਡੀ ਹੈਪੀ ਹੋਲੀ ਕਾਹਦੀ ਆ?
ਹਾਂਜੀ।
ਸਾਨੂੰ ਤਾਂ ਫਿਕਰ ਲੱਗਿਆ ਹੋਇਆ ਵੀ ਅਸੀਂ ਕੰਮ ਤੇ ਜਾਣਾ ਤੇ ਰੋਟੀ ਖਾਣੀ।
ਹਾਂ।
ਹੁਣ ਅੱਜ ਦੇ ਰਾਸਤੇ ਦੇ ਵਿੱਚੋਂ ਮੈਂ ਸਿਰਫ ਸ਼ਹਿਰ ਤੋਂ ਨਹੀਂ, ਕਿਉਂਕਿ ਇੱਥੇ ਮਸਾਂ ਆਇਆ, ਉਹ ਵੀ ਵੇਖ ਵੇਖ ਕੇ ਆਇਆ। ਜਿਹੜੇ ਕਿ ਬੰਦੇ ਕਹਿੰਦੇ ਸੀ, ਮੁੰਡੇ ਕਹਿੰਦੇ ਸੀ ਜਾਣ ਪਛਾਣ ਵਾਲੇ ਸੀਗੇ ਚਾਹੇ ਕੁੜੀਆਂ ਸੀ, ਪ੍ਰਧਾਨ ਤੂੰ ਸੁੱਕਾ ਕਿਵੇਂ ਲਗਾ ਫਿਰਦਾ?
ਹਾਂ। ਹਾਂਜੀ ਹਾਂਜੀ।
ਹੁਣ ਟੀਮ ਤਾਂ ਤੁਹਾਡੀ ਵੀ ਪੈ ਗਈ ਸੀ।
ਹਾਂ।
ਆਵੇ ਸਾਡੀ ਭੈਣ ਹੋਲੀ ਮਨਾਉਣ ਵਾਲੀ, ਇਹ ਵੀ ਕਹਿੰਦੀ ਪ੍ਰਧਾਨ ਆਇਆ ਸੁੱਕਾ ਕਿਵੇਂ ਲੱਗਾ ਫਿਰਦਾ ਹੈ ਨਾ?
ਹਾਂ, ਲਗਾ ਦਿੱਤਾ।
ਕਿਉਂ ਬਈ?
ਸਾਡਾ ਪ੍ਰਧਾਨ ਨਹੀਂ ਸੁੱਕਾ, ਅਸੀਂ ਕਿਉਂ ਸੁੱਕੇ ਰਹੀਏ?
ਪਹਿਲੋਂ ਤਾਂ ਮੈਂ ਤੁਹਾਨੂੰ ਬੜੇ ਤਰੀਕੇ ਨਾਲ ਮਨਾਇਆ ਵੀ ਭਾਈ ਮੈਂ ਨਹਾ ਕੇ ਨਹੀਂ ਆਇਆ, ਨਾ ਮੇਰੇ ਤੋਂ ਨਹਾਤਾ ਜਾਣਾ ਹੈ ਨਾ।
ਹਾਂਜੀ।
ਤਾਂ ਫਿਰ ਮੈਂ ਤੁਹਾਡੇ ਤੋਂ ਗੈਲ ਛਡਾ ਲਈ, ਛੁੱਟ ਗਈ ਗੈਲ, ਛੁੱਟ ਗਈ ਗੈਲ।
ਸੋਚੀ। ਗੱਲ।
ਪਰ ਹੋਲੀ ਜਿਹੜੀ ਆ ਤੁਹਾਡੇ ਲਈ ਸ਼ੁਭ ਕਾਮਨਾ, ਸਾਰੇ ਦੇਸ਼ ਵਾਸੀਆਂ ਲਈ ਸ਼ੁਭ ਕਾਮਨਾ, ਸਾਰਿਆਂ ਨੂੰ ਹੋਲੀ ਦੀਆਂ ਵਧਾਈਆਂ ਹੋਣ, ਠੀਕ ਆ। ਪਰ ਹੋਲੀ ਜਿਹੜੀ ਠੀਕ ਆ ਆਪਣੀ ਜਗ੍ਹਾ ਤੇ ਆ, ਰੋਜੀ ਰੋਟੀ ਆਪਣੀ ਜਗ੍ਹਾ ਤੇ ਆ, ਪਰ ਅਸੀਂ ਆਪਣੇ ਪਰਿਵਾਰ ਨੂੰ ਇੱਕ ਸਿੱਖਿਆ ਦਿੰਦੇ ਆ ਕਿ ਭਾਈ ਪਿਆਰ ਨਾਲੋਂ ਕੰਮ ਜ਼ਰੂਰੀ ਆ, ਕੰਮ ਕਰੋਗੇ ਤੇ ਸ਼ਾਮ ਨੂੰ ਤ੍ਰਿਪਤ ਰਹੋਗੇ।
ਹਾਂਜੀ। ਕੰਮ ਜ਼ਰੂਰੀ।
ਤਾਂ ਮੇਰੇ ਨਾਲ ਬਲਾਕ ਪ੍ਰਧਾਨ ਜੀ ਰੱਜੀ ਵਾਲੇ ਤੋਂ ਹੈਗੇ ਆ, ਨਾਲੇ ਤਾਂ ਹੋਲੀ ਦੀਆਂ ਆਪਾਂ ਗੱਲਾਂ ਸੁਣ ਲੈਂਦੇ ਆ, ਨਾਲੇ ਹੋਲੀ ਬਾਰੇ ਤੁਸੀਂ ਦੋ ਕੁ ਲਾਈਨਾਂ ਬੋਲੋ ਜੀ।
ਵਧਾਈਆਂ।
ਮਾੜਾ ਕੈਮਰਾ ਨੇੜੇ ਕਰੋ ਜੀ।
ਹੋਲੀ ਮਾਰੇ ਬੋਲੀ ਤੇਰੀ ਕਾਹਦੀ ਹੋਲੀ?
ਹਾਂ,
ਹੋਲੀ ਮਾਰੇ ਬੋਲੀ ਤੇਰੀ ਕਾਹਦੀ ਹੋਲੀ?
ਹੋਲੀ ਮਾਰੇ ਬੋਲੀ
ਹੋਲੀ ਤੇਰੀ ਕਾਹਦੀ ਹੋਲੀ?
ਬੋਲੀ ਤੇਰੀ ਕਾਹਦੀ ਹੋਲੀ?
ਤੇ ਮੈਂ ਤਾਂ ਕਹੀ ਜਾਂਦਾ ਮੇਰੀ ਤਾਂ ਹੋਲੀ ਹੈ ਨਹੀਂ ਜੀ।
ਆਈ ਇਹਨਾਂ ਨੂੰ ਕਹਿਣੀ ਪਈ ਆ।
ਹਾਂ, ਉਹਨਾਂ ਨੂੰ ਕਹੋ ਨਾ, ਬੋਲਦੇ ਨਹੀਂ ਫਿਰ।
ਹਾਂ, ਤੇਰੀ ਕਾਹਦੀ ਹੋਲੀ?
ਹੋਲੀ ਮਾਰੇ ਬੋਲੀ ਤੇਰੀ ਕਾਹਦੀ ਹੋਲੀ?
ਕੋਈ ਗੱਲ ਨੀ, ਮਾਰੋ ਬੋਲ, ਦੱਬ ਤੇ ਮਾਰੋ।
ਬੋਲੀ ਕਿੱਥੋਂ ਮਾਰ ਗਈ ਬਈ? ਸਾਡੇ ਕੋਲੇ ਹੈ ਕੀ ਆ ਬੋਲੀ ਮਾਰਨ ਜੋਗੀ?
ਪਾਵਾ ਬੋਲਣੇ ਫੋਨ ਕੁਛ ਵੀ ਨਹੀਂ ਹੈ।
ਜੇਬਾਂ ਵੀ ਖਾਲੀ ਹੋਈਆਂ ਪਈਆਂ।
ਜੇਬਾਂ ਵੀ ਖਾਲੀ ਨੇ।
ਸਹੀ ਗੱਲ।
ਐਵੇਂ ਹੀ ਆ ਪੁੱਤਰ।
ਸਾਨੂੰ ਤਾਂ ਭੁੱਖ ਲੱਗੀ, ਰੋਟੀ ਖਾਣ ਦਾ ਜੇ ਟਾਈਮ ਨਹੀਂ ਹੋਇਆ।
ਹਾਂ ਬਈ, ਕੋਈ ਕਰੋਗੇ ਗੱਲ ਵੀ? ਆਹ ਕੁੜੀ ਕਰੇਗੀ, ਬੜੀ ਸਿਆਣੀ ਹੈ।
ਕਰ ਲਾ।
ਇਹ ਤਾਂ ਤੇਰਾ ਲਵਾ ਲੈ ਤੇਰੇ ਲਵਾਉਣਗੇ।
ਨਹੀਂ ਬਸ।
ਸਾਥੀਓ, ਅੱਜ ਹੋਲੀ ਦਾ ਤਿਉਹਾਰ ਆ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਵਧਾਈ ਹੋਵੇ।
ਨਾਲ ਯਾਦ ਰੱਖਿਆ ਜੇ 14 ਤਰੀਕ ਆ, ਪਿੰਡ ਰੱਜੀ ਵਾਲੇ ਤੋਂ,
ਉਹ ਇੱਧਰ ਆ, ਇੱਥੇ ਖਲੋ,
ਨਾ ਕੰਮ।
ਪਿੰਡ ਰੱਜੀ ਵਾਲੇ ਤੋਂ ਲੇਬਰ ਵੇਖੋ ਕੰਮ ਕਰਦੀ ਏ।
ਇੱਥੇ ਖਲੋ, ਇੱਥੇ ਖਲੋ, ਖਲੋ ਇੱਥੇ।
ਇਸੇ ਤਰ੍ਹਾਂ ਕੰਮ ਬਹੁਤ ਜ਼ਿਆਦਾ ਜ਼ਰੂਰੀ ਆ,
ਹੁਣ ਕੀ ਹੋਇਆ? ਇੱਥੇ ਖਲੋ।
ਖਲੋ ਪੁੱਤ, ਖਲੋ।
ਕੰਮ ਕਰਨਾ ਚਾਹੀਦਾ। ਨਾਲ ਯਾਦ ਰੱਖਿਓ ਹੋਲੀ ਦੀਆਂ ਤੁਹਾਨੂੰ ਵਧਾਈਆਂ ਵੀ ਹੈਗੀਆਂ, ਤੇ ਨਾਲ 17 ਤਰੀਕ ਨੂੰ ਸੋਮਵਾਰ ਆਪਣੀ ਮਨਰੇਗਾ ਦੇ ਮਸਲੇ ਵਿੱਚ ਬਹੁਤ ਵੱਡਾ ਇਕੱਠ ਲੇਬਰਾਂ ਸਮੇਤ ਕਰਨਾ ਚਾਹੀਦਾ, ਕਿਉਂਕਿ ਆਹ ਮਹੀਨਾ ਹੈਗਾ
ਹਾਂਜੀ। ਠੀਕ ਆ।
ਤੀਜਾ ਮਹੀਨਾ। ਸਰਕਾਰ ਦਾ ਜਿਹੜਾ ਸਾਲ ਚੜ੍ਹਦਾ ਉਹ ਚੌਥੇ ਮਹੀਨੇ 'ਚ ਚੜ੍ਹਦਾ, ਐਂਡ ਵਾਲਾ ਮਹੀਨਾ ਜੀ, ਲੇਖਾ ਜੋਖਾ ਚੌਥੇ ਮਹੀਨੇ 'ਚ ਹੁੰਦਾ।
ਹਾਂਜੀ।
ਤੁਹਾਡਾ ਨਰੇਗਾ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਆ, ਜਿਹੜੇ 12-13 ਦਿਨ ਹੈਗੇ ਆ।
ਹਾਂਜੀ ਹਾਂਜੀ।
ਇਹ 12-13 ਦਿਨਾਂ 'ਚ ਸਰਕਾਰ ਤੋਂ ਜਿਹੜਾ ਤੁਸੀਂ ਕੰਮ ਕਰਦੇ ਰਹੇ ਜੇ, ਕਿੰਨੇ ਕਿੰਨੇ ਮਸਟੋਲ ਲਾ ਲਏ ਆ? ਕਿੰਨੇ ਕਿੰਨੇ ਮਸਟੋਲ ਲਾ ਲਏ ਆ ਜੀ?
ਚੌਥਾ।
ਚੌਥਾ ਚੱਲਦਾ। ਉਹਦੇ ਜੇ ਪੈਸੇ ਪਵਾਉਣੇ ਆ ਤੇ ਫਿਰ ਤੁਹਾਨੂੰ ਜ਼ੋਰ ਲਾਉਣਾ ਪਏਗਾ, ਨਹੀਂ ਤਾਂ ਨਰੇਗਾ ਵਾਲਿਆਂ ਨੇ ਹੜਤਾਲ ਕੀਤੀ ਆ, ਪਤਾ ਤੁਹਾਨੂੰ? ਪਤਾ ਨਾ? ਹੁਣ ਹੜਤਾਲ ਤੇ ਬੈਠੇ ਨੇ ਉਹ ਆਪਣੀਆਂ ਮੰਗਾਂ ਲਈ, ਉਤੋਂ ਪੈਸੇ ਨਾ ਪਏ ਤਾਂ ਹੋ ਸਕਦਾ ਕਿ ਇਸ ਮਹੀਨੇ 'ਚ ਜੇ ਤੁਸੀਂ ਰੌਲਾ ਨਾ ਪਾਓਗੇ ਤਾਂ ਸਰਕਾਰ ਦੇ ਕੰਨ ਬੰਦ ਰਹਿਣ ਤੇ ਉਹ ਪੈਸੇ ਤੁਹਾਡੇ ਜ਼ੀਰੋ 'ਚ ਪੈ ਸਕਦੇ ਆ ਨਾ। ਤਾਂ ਇਹਦੇ ਲਈ ਭਾਈ ਨਰੇਗਾ ਵਾਲੇ ਤੇ ਨਾਲ ਜਿਹੜੇ ਟੈਲ ਬੱਟੇ ਦੀ ਗ੍ਰਾਂਟ ਵਾਲੇ ਆ, ਮਕਾਨ ਫਟਿਆ ਹੋਇਆ ਉਹਦੀ ਗ੍ਰਾਂਟ ਵਾਲੇ ਆ, ਲੈਟਰਿਨ ਬਾਥਰੂਮ ਦੀ ਗ੍ਰਾਂਟ ਵਾਲੇ ਆ, ਕੱਚੇ ਮਕਾਨ ਨੂੰ ਪੱਕਾ ਕਰਨ ਵਾਲੇ, ਨਾਲ ਇਸ ਮੁੱਦੇ ਨੂੰ ਲੈ ਕੇ ਆਪਾਂ 17 ਤਰੀਕ ਨੂੰ ਇਕੱਠੇ ਹੋ ਰਹੇ ਹਾਂ।
ਹਾਂਜੀ ਹਾਂਜੀ।
ਕਿੱਥੇ ਹੋ ਰਹੇ ਹਾਂ ਯਾਦ ਕਰਿਓ, ਆਹ ਨਗਰ ਪਾਲਿਕਾ, ਨਗਰ ਕੌਂਸਲ ਆ ਜਿਹੜਾ ਕਮੇਟੀ ਘਰ ਸ਼ਹਿਰ ਦੇ ਕੋਲੇ ਊਧਮ ਸਿੰਘ ਵਾਲਾ ਚੌਂਕ ਆ, ਇੱਥੇ ਇਕੱਠੇ ਹੋ ਰਹੇ ਹਾਂ। ਇੱਥੋਂ ਇਕੱਠੇ ਹੋ ਕੇ ਲਲਕਾਰੇ ਮਾਰਦੇ ਜਾਵਾਂਗੇ ਡੀਸੀ ਦਫ਼ਤਰ ਦੇ ਦਫ਼ਤਰ ਅੱਗੇ ਵੀ ਸਾਡਾ ਮਨਰੇਗਾ ਦਾ ਪੈਸਾ ਜਿਹੜਾ ਹੈਗਾ ਟਾਈਮ ਨਾਲ ਪਾਇਆ ਜਾਵੇ। ਤਾਂ ਜੇ ਬਾਕੀ ਮਨਰੇਗਾ ਪ੍ਰਸ਼ਾਸਨ ਆਪਣੇ ਹੱਕ ਮੰਗਦਾ ਤੇ ਸਾਡਾ ਵੀ ਉਸ ਮੁਤਾਬਕ ਹੱਕ ਜਿਹੜਾ ਹੈਗਾ ਉਹਦਾ ਵਾਧਾ ਕੀਤਾ ਜਾਵੇ।
ਹਾਂਜੀ। ਵਾਧਾ ਕੀਤਾ।
ਠੀਕ ਆ ਬਈ?
ਹਾਂਜੀ ਹਾਂਜੀ।
ਪੂਰਾ ਲਾ ਦਿਓ ਫਿਰ ਜ਼ੋਰ।
ਹਾਂਜੀ।
ਹੋਰ ਕੋਈ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ?
ਨਹੀਂ।
ਚਲੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਰੇਲਵੇ ਵਾਲਿਆਂ ਨੇ ਦੱਸਿਆ ਏ, ਉਹ ਕਹਿੰਦੇ ਸਾਡੇ ਵੱਲੋਂ ਪੈਸੇ ਪੈ ਗਏ ਨੇ, ਜ਼ਿਲ੍ਹਾ ਪ੍ਰਸ਼ਾਸਨ ਵਾਲੇ ਬੇਈਮਾਨ ਹੋਏ ਬੈਠੇ ਨੇ।
ਮੈਂ ਤਾਂ ਨਹੀਂ ਉਹਨਾਂ ਨੂੰ ਘਰੋਂ ਹੋਰ ਦੇ ਜਾਈਏ ਆਪਾਂ ਦਫ਼ਤਰ ਵਾਲਿਆਂ ਨੂੰ।
ਦੇਖੋ ਮੈਂ ਫਿਰ ਆ ਵੇਖੋ ਰੇਲਵੇ ਵਾਲੇ, ਕੋਈ ਵੀ ਮਹਿਕਮਾ ਉਹ ਗਰੀਬ ਦੇ ਪੈਸੇ ਰੱਖਦਾ ਨਹੀਂ ਹੈ, ਪਰ ਜਿਹੜੀ ਸਰਕਾਰ ਆ ਜਿਹਨੂੰ ਤੁਸੀਂ ਵੋਟਾਂ ਪਾਈਆਂ,
ਹਾਂ।
ਹਾਂਜੀ ਹਾਂਜੀ।
ਉਹਨਾਂ ਦੇ ਜਿਹੜੇ ਕਰਿੰਦੇ ਆ, ਜਿਹੜੇ ਉਹਨਾਂ ਨੂੰ ਕਮਾਈ ਦੇਣ ਵਾਲੇ ਆ, ਉਹ ਫੂਕ ਮਾਰਦੇ ਆ, ਇਸ ਤਰ੍ਹਾਂ ਕਰਨਾ ਚਾਹੀਦਾ ਕੰਮ, ਇਸ ਤਰ੍ਹਾਂ ਕੰਮ ਕਰਨਾ ਚਾਹੀਦਾ। ਉਹ ਰੋਕ ਤਾਂ ਉਹੋ ਹੀ ਲਾਉਂਦੇ ਆ ਨਾ। ਅੱਜ ਤੁਸੀਂ ਜਾਂਦੇ ਹੋ ਦਫ਼ਤਰ 'ਚ ਕੰਮ ਲੈ ਕੇ ਆ ਜਾਂਦੇ ਹੋ, ਉਹ ਕਹਿੰਦੇ ਜਿਹੜੇ ਸਾਡੇ ਚਮਚੇ ਆ, ਜਿਨ੍ਹਾਂ ਨਾਲ ਅਸੀਂ ਚਮਚਿਆਂ ਨਾਲ ਚੱਟਣਾ ਤੇ ਖਾਣਾ, ਉਹ ਵਿਚਾਰੇ ਉਵੇਂ ਹੀ ਲੱਗੇ ਫਿਰਦੇ ਆ, ਉਹਨਾਂ ਨੂੰ ਕੰਮ ਕਿਉਂ ਨਹੀਂ ਮਿਲਦਾ?
ਹਾਂਜੀ। ਚਮਚੇ ਲੱਗੇ ਫਿਰ।
ਕੰਮ ਕਰਵਾ ਲਓ ਇਹਨਾਂ ਤੋਂ, ਪੈਸੇ ਰੋਕ ਦਿਓ, ਆਟੋਮੈਟਿਕ ਹੀ ਇਹ ਟੀਮਾਂ ਟੁੱਟ ਜਾਣਗੀਆਂ ਤੇ ਉਹ ਸਾਡੇ ਚਮਚਿਆਂ ਦੇ ਤਲਵੇ ਚੱਟਣ ਆ ਜਾਣਗੇ।
ਹਾਂ, ਸਾਰੀਆਂ ਖੁਰਲੀਆਂ ਦਾ ਹੱਥ ਮਾਰਨ।
ਆਹ ਗੱਲ ਆ, ਤਾਂ ਆਪਾਂ ਇਹ ਹੋਣ ਨਹੀਂ ਦੇਣਾ। ਪੂਰਾ ਜ਼ੋਰ ਲਾ ਲਿਓ। ਆਪਾਂ ਤਾਂ ਮਰੋੜ ਕੇ, ਜਿਵੇਂ ਪਾਣੀ ਨਹੀਂ ਕੱਢੀਦਾ ਕੱਪੜੇ ਚੋਂ ਨਿਚੋੜ ਕੇ, ਐਂ ਕਰਕੇ ਪੈਸੇ ਕੱਢ ਲਾਂਗੇ, ਪਰ ਤਨੋਂ ਮਨੋਂ ਦਿਲੋਂ ਆਪਣੇ ਹੱਕਾਂ ਲਈ ਉਸ ਦਿਨ ਪੂਰਾ ਜ਼ੋਰ ਲਾ ਦਿਓ ਜੀ।
ਹਾਂਜੀ ਹਾਂਜੀ।
ਇਹ ਨਾ ਹੋਵੇ ਕਿ ਬੇਈਮਾਨ ਹੋ ਜੇ।
ਠੀਕ ਹੈ ਜੀ।
ਬਹੁਤ ਲੋਕ ਕਹਿੰਦੇ ਮੇਰਾ ਗੋਡਾ ਦੁਖਦਾ, ਮੇਰੀ ਜਾੜ ਦੁਖਦੀ ਆ, ਹਨਾ, ਕੋਈ ਕਹਿੰਦਾ ਮੇਰਾ ਪੇਟ ਦੁਖਦਾ, ਕੋਈ ਕਹਿੰਦੇ ਸਾਡੇ ਮਰਗ ਹੋ ਗਈ ਆ।
ਨਹੀਂ ਨਹੀਂ, ਗੋਡੇ ਦੁਖੇ ਮੇਰਾ ਹੀ ਕੰਮ ਜਾੜਾ ਦੁਖਣ ਭਾਵੇਂ ਗੋਡੇ ਦੁਖਣ, ਉਹਨਾਂ ਤਾਂ ਆਵਾਂਗੇ। ਹਾਂ।
ਐ ਬੇਈਮਾਨੀ ਨਾ ਕਰਿਆ ਜੀ। ਜੇ ਬੇਈਮਾਨੀ ਕਰਨੀ
ਨਹੀਂ ਨਹੀਂ,
ਹਾਂ
ਆ, ਮੈਂ ਤੁਹਾਨੂੰ ਵੀ ਕਹਿੰਦਾ ਤੇ ਵੀਡੀਓ 'ਚ ਸਾਰਿਆਂ ਨੂੰ ਕਹਿੰਦਾ,
ਅਸੀਂ ਤਾਂ ਤਿਆਰ ਆ।
ਹਾਂ।
ਜਿੰਨੇ ਵੀਡੀਓ ਸੁਣਨ ਵਾਲੇ ਆ ਸਾਰਿਆਂ ਨੂੰ ਕਹਿੰਦਾ, ਬੇਈਮਾਨੀ ਨਾ ਕਰਿਆ ਜੀ।
ਨਾ ਕਰਿਆ।
ਮਨੋਂ ਤਨੋਂ ਪੂਰੇ ਇੱਛਾ ਮੁਤਾਬਕ ਆਪਣੇ ਹੱਕਾਂ ਦੀ ਲੜਾਈ ਲੜਨੀ ਹੈ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।